ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਆ ਦੋਸਤੋ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ ablak ਘੋੜੀ ਸੇਲ ਲਈ ਲੈ ਕੇ ਆਏ ਹਾਂ। ਬਣੇ ਰਹੋ ਵੀਡੀਓ ਦੇ ਐਂਡ ਤੱਕ, ਦਿੰਦੇ ਹਾਂ ਰੇਟ ਸਮੇਤ ਸਾਰੀ ਜਾਣਕਾਰੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ ਲਾਲ ਰੰਗ ਦੀ ablak ਘੋੜੀ ਲੈ ਕੇ ਆਏ ਹਾਂ। ਘੋੜੀ ਦੀ ਹਾਈਟ ਦੀ ਗੱਲ ਕਰੀਏ ਤਾਂ ਘੋੜੀ ਅਠਵੰਜਾ ਇੰਚ ਦੀ ਹਾਈਟ ਆ ਘੋੜੀ ਦੀ। ਵਧੀਆ ਪੇਟਲ ਘੋੜੀ ਆ। ਮੌਕੇ ਦੀ ਘੋੜੀ ਖਾਲੀ ਹੈ, ਤੁਸੀਂ ਆਪਣੇ ਮਨਪਸੰਦ ਦੇ ਘੋੜੇ ਤੋਂ ਭਰਾ ਸਕਦੇ ਹੋ। ਉਮਰ ਘੋੜੀ ਦੀ ਨੌ ਸਾਲ ਹੈ। ਰੇਟ ਦੀ ਗੱਲ ਕਰੀਏ ਤਾਂ ਬਾਈ ਹੋਰੀ ਪਚਵੰਜਾ ਹਜ਼ਾਰ ਰੁਪਇਆ ਰੇਟ ਕਰਦੇ ਆ। ਮੌਕੇ ਦੀ ਘੋੜੀ ਖਾਲੀ ਹੈ, ਅਠਵੰਜਾ ਇੰਚ ਹਾਈਟ ਹੈ, ਨੌ ਸਾਲ ਘੋੜੀ ਦੀ ਉਮਰ ਹੈ। ਰੇਟ ਪਚਵੰਜਾ ਹਜ਼ਾਰ ਕਰਦੇ ਆ। ਜ਼ਿਆਦਾ ਜਾਣਕਾਰੀ ਲਈ ਤੁਸੀਂ ਓਨਰ ਨਾਲ ਕੰਟੈਕਟ ਕਰ ਸਕਦੇ ਹੋ। ਘੋੜੀ ਥੋੜ੍ਹੀ ਜਿਹੀ ਕਮਜ਼ੋਰ ਜ਼ਰੂਰ ਹੈ, ਸੇਵਾ ਕਰਨ ਨਾਲ ਘੋੜੀ ਚੰਗੀ ਬਣ ਜੂਗੀ। ਥੋੜ੍ਹੀ ਸੰਭਾਲ ਨਾਲ ਘੋੜੀ ਨੇ ਚੰਗਾ ਬਣ ਜਾਣਾ। ਏਰੀਏ ਦੀ ਗੱਲ ਕਰੀਏ ਤਾਂ ਬਾਈ ਹੋਰਾਂ ਦਾ ਏਰੀਆ ਰਾਜਸਥਾਨ ਹੈ। ਜੇ ਵੀਡੀਓ ਵਧੀਆ ਲੱਗੀ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਜੇ ਕਿਸੇ ਵੀਰ ਨੇ ਆਪਣੇ ਚੈਨਲ 'ਤੇ ਐਡ ਕਰਵਾਉਣੀ ਹੋਵੇ ਤਾਂ ਆਪਣਾ WhatsApp number screen ਉੱਪਰ ਸ਼ੋ ਹੋ ਰਿਹਾ, ਸਾਰੀ ਡਿਟੇਲ ਭੇਜ ਕੇ ਤੁਸੀਂ ਐਡ ਲਗਵਾ ਸਕਦੇ ਹੋ ਫ੍ਰੀ ਵਿੱਚ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।